ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਜੋ ਮਾਰਚ ਮਹੀਨੇ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਕਿਸਾਨ ਮੇਲੇ ਲਾਏ ਜਾਂਦੇ ਨੇ, ਉਹਨਾਂ 'ਤੇ ਬੀਜ ਦੀ ਵਿਕਰੀ ਵੀ ਕੀਤੀ ਜਾਂਦੀ ਹੈ। ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਆਪਣੇ ਫਾਰਮਾਂ 'ਤੇ ਇਹ ਬੀਜ ਤਿਆਰ ਕੀਤਾ ਜਾਂਦਾ, ਉਹ ਕਿਸਾਨਾਂ ਨੂੰ ਦਿੱਤਾ ਜਾਂਦਾ। ਉਸ ਵਿਸ਼ੇ 'ਤੇ ਅੱਜ ਆਪਾਂ ਗੱਲਬਾਤ ਕਰਾਂਗੇ। ਜਿਹੜੇ ਹੁਣ ਕਿਸਾਨ ਮੇਲੇ ਰਹਿੰਦੇ ਨੇ, ਉਹਨਾਂ ਦੇ ਵਿੱਚ ਗੁਰਦਾਸਪੁਰ 13 ਮਾਰਚ ਨੂੰ ਅਤੇ ਬਠਿੰਡਾ 18 ਮਾਰਚ ਨੂੰ, ਜਿਹੜਾ ਲੁਧਿਆਣਾ ਯੂਨੀਵਰਸਿਟੀ ਮੇਲਾ ਲੱਗਣਾ ਹੈ ਉਹ 21 ਅਤੇ 22 ਮਾਰਚ ਨੂੰ, ਅਤੇ ਲਾਸਟ ਮੇਲਾ ਲੱਗਣਾ ਹੈ 25 ਮਾਰਚ ਨੂੰ ਪਟਿਆਲਾ ਰੌਣੀ ਦੇ ਵਿੱਚ। ਇੱਥੇ ਜਿਹੜੇ ਬੀਜ ਆਪਾਂ ਨੂੰ ਮਿਲਣੇ ਨੇ, ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਜਿਵੇਂ ਸਭ ਤੋਂ ਪਹਿਲਾਂ ਝੋਨੇ ਦਾ ਬੀਜ ਆ ਗਿਆ PR 131, ਇਹਦੀ ਪੈਕਿੰਗ 8, 16 ਅਤੇ 24 ਕਿਲੋ ਦੀ ਹੋਊਗੀ ਅਤੇ 8 ਕਿਲੋ ਦਾ ਰੇਟ ਆ 450 ਰੁਪਏ, 16 ਕਿਲੋ ਦਾ 900 ਰੁਪਏ ਅਤੇ 24 ਕਿਲੋ ਦਾ 1350 ਰੁਪਏ ਹੋਵੇਗਾ। ਇਹ ਬੀਜ 130, PR 128, PR 126, PR 121, PR 114 ਅਤੇ PR 113, ਇਹ ਸਾਰੇ ਬੀਜਾਂ ਦਾ ਇੱਕੋ ਹੀ ਰੇਟ ਉਹਨਾਂ ਨੇ ਰੱਖਿਆ ਗਿਆ। ਇਸ ਤੋਂ ਬਾਅਦ ਗੱਲ ਕਰਦੇ ਹਾਂ ਬਾਸਮਤੀ ਦੀ। ਬਾਸਮਤੀ ਦੇ ਵਿੱਚ ਜਿਹੜੇ ਬੀਜ ਮਿਲਣੇ ਨੇ ਕਿਸਾਨ ਮੇਲੇ ਤੋਂ, ਉਹਨਾਂ ਦੇ ਵਿੱਚ ਪੰਜਾਬ ਬਾਸਮਤੀ 7 ਅਤੇ ਇਹਦਾ 8 ਅਤੇ 24 ਕਿਲੋ ਦੀ ਪੈਕਿੰਗ ਹੈ ਅਤੇ 8 ਕਿਲੋ ਦਾ ਰੇਟ 600 ਰੁਪਏ ਅਤੇ 24 ਕਿਲੋ ਦਾ ਰੇਟ 1800 ਰੁਪਏ ਰੱਖਿਆ ਗਿਆ ਹੈ। ਅਤੇ ਪੂਸਾ ਬਾਸਮਤੀ 1847, 1718, 1121 ਅਤੇ 1509 ਦੇ ਬੀਜ ਇਸ ਮੇਲੇ 'ਤੇ ਉਪਲਬਧ ਕਰਾਏ ਜਾਣਗੇ। ਅਤੇ ਜੇਕਰ ਆਪਾਂ ਗੱਲ ਕਰੀਏ ਗਰਮ ਰੁੱਤ ਦੀ ਮੂੰਗੀ ਦੀ, ਸੱਠੀ ਮੂੰਗੀ ਜੋ ਆਪਾਂ ਕਹਿ ਦਿੰਦੇ ਹਾਂ, ਉਹਦਾ SML 1827 ਦਾ ਬੀਜ ਆਪਾਂ ਨੂੰ ਦਿੱਤਾ ਜਾਵੇਗਾ। ਉਹਦੀ ਪੈਕਿੰਗ 2 ਕਿਲੋ, 6 ਕਿਲੋ ਅਤੇ 12 ਕਿਲੋ ਦੀ ਹੋਵੇਗੀ। 2 ਕਿਲੋ ਦਾ ਰੇਟ 300 ਰੁਪਏ ਅਤੇ 6 ਕਿਲੋ ਦਾ ਰੇਟ 900 ਰੁਪਏ ਅਤੇ 12 ਕਿਲੋ ਦਾ ਰੇਟ 1800 ਰੁਪਏ ਹੈਗਾ। ਗਰਮ ਰੁੱਤ ਦੇ ਮਾਂਹ, ਜੋ ਸੱਠੇ ਮਾਂਹ, ਉਹਨਾਂ ਦਾ ਬੀਜ ਵੀ ਉਪਲਬਧ ਕਰਾਇਆ ਜਾਊਗਾ। ਮਾਂਹ 1137 ਅਤੇ ਮਾਂਹ 1008, ਇਹਨਾਂ ਦੀ ਪੈਕਿੰਗ 2 ਕਿਲੋ ਅਤੇ 4 ਕਿਲੋ ਦੀ ਹੋਵੇਗੀ। 2 ਕਿਲੋ ਦਾ ਰੇਟ 300 ਰੁਪਏ ਅਤੇ 4 ਕਿਲੋ ਦਾ ਰੇਟ 600 ਰੁਪਏ। ਸਾਉਣੀ ਰੁੱਤ ਦੀ ਮੂੰਗੀ, ਇਹਦੇ ਵਿੱਚ 18 8 ਅਤੇ 2056, ਇਹ 4 ਅਤੇ 8 ਕਿਲੋ ਦੀਆਂ ਪੈਕਿੰਗਾਂ ਹੋਣਗੀਆਂ। 4 ਕਿਲੋ ਦਾ ਰੇਟ 600 ਰੁਪਏ ਅਤੇ 8 ਕਿਲੋ ਦਾ ਰੇਟ 1200 ਰੁਪਏ ਰੱਖਿਆ ਗਿਆ ਹੈ। ਸਾਉਣੀ ਰੁੱਤ ਦੇ ਮਾਂਹ, ਇਹਨਾਂ ਵਿੱਚ ਮਾਂਹ 883 ਅਤੇ ਮਾਂਹ 114, ਇਹਦੀ ਵੀ 2 ਕਿਲੋ ਅਤੇ 4 ਕਿਲੋ ਦੀ ਪੈਕਿੰਗ ਹੋਵੇਗੀ। ਅਰਹਰ ਦਾ ਬੀਜ 882 ਅਤੇ 881, ਅਤੇ ਇਹ 2 ਕਿਲੋ ਅਤੇ 6 ਕਿਲੋ ਦੀ ਪੈਕਿੰਗ ਮਿਲੇਗੀ। 2 ਕਿਲੋ ਦਾ ਰੇਟ 240 ਰੁਪਏ ਅਤੇ 6 ਕਿਲੋ ਦਾ ਰੇਟ 720 ਰੁਪਏ ਰੱਖਿਆ ਗਿਆ ਹੈ। ਸੋਇਆਬੀਨ ਦੀ ਇੱਕੋ ਕਿਸਮ 958 2 ਕਿਲੋ ਤੇ 15 ਕਿਲੋ ਦੀ ਪੈਕਿੰਗ ਦੇ ਵਿੱਚ ਮਿਲੇਗੀ। ਇਸ ਦਾ ਰੇਟ 150 ਰੁਪਏ ਤੇ 15 ਕਿਲੋ ਵਾਲੇ ਦਾ 1125 ਰੁਪਏ ਰੱਖਿਆ ਗਿਆ ਹੈ। ਸਾਉਣੀ ਰੁੱਤ ਦੀ ਮੱਕੀ JC 12, ਇਹਦੇ 5 ਕਿਲੋ ਤੇ 10 ਕਿਲੋ ਦੀ ਪੈਕਿੰਗ ਹੋਵੇਗੀ। 5 ਕਿਲੋ ਦਾ ਰੇਟ 300 ਰੁਪਏ, 10 ਕਿਲੋ ਦਾ 600 ਰੁਪਏ ਰੱਖਿਆ ਗਿਆ ਹੈ। ਚਾਰੇ ਵਾਲੀ ਮੱਕੀ ਜੋ ਬਹੁਤ ਸਾਰੇ ਕਿਸਾਨ ਵੀਰ ਬੀਜਦੇ ਹੈ, J1008 ਤੇ J1007 ਤੇ J1006, ਇਹ ਤਿੰਨ ਕਿਸਮਾਂ ਚਾਰੇ ਵਾਲੀ ਮੱਕੀ ਦਿੱਤੀ ਜਾਵੇਗੀ। ਇਹਨਾਂ ਦੀ ਪੈਕਿੰਗ 5 ਕਿਲੋ ਤੇ 15 ਕਿਲੋ ਦੀ ਹੋਵੇਗੀ। 5 ਕਿਲੋ ਦਾ ਰੇਟ 300 ਰੁਪਏ ਤੇ 15 ਕਿਲੋ ਦਾ ਰੇਟ 900 ਰੁਪਏ ਰੱਖਿਆ ਗਿਆ ਹੈ। ਚਾਰੇ ਵਾਲਾ ਬਾਜਰਾ, ਇਹਦੇ 'ਚ PCB 166 2 kilo ਤੇ 4 ਕਿਲੋ ਦੀ ਪੈਕਿੰਗ ਹੋਵੇਗੀ। 2 ਕਿਲੋ ਦਾ ਰੇਟ 150 ਰੁਪਏ ਤੇ 4 ਕਿਲੋ ਦਾ ਰੇਟ 300 ਰੁਪਏ ਰੱਖਿਆ ਗਿਆ ਹੈ। ਨਾਲ ਹੀ ਤੁਸੀਂ FBC 16 ਅਤੇ PCB 165 ਕਿਸਮਾਂ ਵੀ ਤੁਸੀਂ ਖਰੀਦ ਸਕਦੇ ਹੋ। ਚਾਰੇ ਵਾਲੀ ਚਰੀ ਤੇ ਸੂੰਢਕੇ ਚਰੀ, ਇਹ ਵੀ ਆਪਾਂ ਇੱਥੇ ਬੀਜ ਪ੍ਰਾਪਤ ਕਰ ਸਕਦੇ ਹਾਂ। ਤਿਲ, ਦੇਸੀ ਕਪਾਹ, ਮੋਟੇ ਅਨਾਜ, ਚੀਨਾ ਤੇ ਕੰਗਣੀ, ਦਾਲਾਂ ਤੇ ਤੇਲ ਬੀਜ ਕਿੱਟਾਂ ਵੀ ਆਪਾਂ ਪ੍ਰਾਪਤ ਕਰ ਸਕਦੇ ਹਾਂ। ਚਾਰਾ ਫਸਲਾਂ ਬੀਜ ਕਿੱਟ, ਮੱਕੀ, ਬਾਜਰਾ, ਜਵਾਰ, ਚਰੀ, ਗਿੰਨੀ ਘਾਹ ਦੀਆਂ ਕਿੱਟਾਂ ਆਪਾਂ ਇੱਥੋਂ ਲੈ ਸਕਦੇ ਹਾਂ। ਮੋਟੇ ਅਨਾਜਾਂ ਦੇ ਵਿੱਚ ਚੀਨਾ, ਕੰਗਣੀ, ਬਾਜਰਾ ਤੇ ਜਵਾਰ ਚਰੀ ਦੀ ਵੀ ਪੈਕਿੰਗ ਵੀ ਆਪਾਂ ਲੈ ਸਕਦੇ ਹਾਂ 100 ਰੁਪਏ ਇੱਕ ਪੈਕਟ ਦੇ ਨਾਲ। ਤੇ ਆਪਾਂ ਸਬਜ਼ੀਆਂ ਦੇ ਬੀਜ ਵੀ ਇੱਥੋਂ ਖਰੀਦ ਸਕਦੇ ਹਾਂ। ਘੀਆ, ਕੱਦੂ, ਪੇਠਾ, ਖਰਬੂਜਾ, ਤਰਬੂਜ, ਭਿੰਡੀ, ਬੈਂਗਣ ਦੀਆਂ ਆਪਾਂ ਤਿੰਨ ਕਿਸਮਾਂ ਖਰੀਦ ਸਕਦੇ ਹਾਂ। ਕਰੇਲੇ ਦੀਆਂ ਦੋ ਕਿਸਮਾਂ ਤੇ ਹਲਵਾ ਕੱਦੂ ਦੀਆਂ ਤਿੰਨ ਕਿਸਮਾਂ, ਟਿੰਡਾ ਦੀ ਇੱਕ ਕਿਸਮ S48, ਗੁਆਰੇ ਦੀਆਂ ਪੰਜਾਬ ਵੈਜੀਟੇਬਲ ਗੁਆਰਾ 1, ਹਲਦੀ ਦੀਆਂ ਦੋ ਕਿਸਮਾਂ ਖਰੀਦ ਸਕਦੇ ਹਾਂ, ਪੰਜਾਬ ਹਲਦੀ 1 ਤੇ ਪੰਜਾਬ ਹਲਦੀ 2, ਤੇ 2 ਕਿਲੋ ਦੀ ਪੈਕਿੰਗ 100 ਰੁਪਏ ਦੀ ਆਪਾਂ ਨੂੰ ਮਿਲੂਗੀ। ਆਲੂ ਦੀਆਂ ਆਪਾਂ ਤਿੰਨ ਕਿਸਮਾਂ ਖਰੀਦ ਸਕਦੇ ਹਾਂ, PP 102, ਕੁਫਰੀ ਪੁਖਰਾਜ, ਕੁਫਰੀ ਜੋਤੀ। ਇਹਨਾਂ ਦੀ ਪੈਕਿੰਗ ਆਪਾਂ ਨੂੰ 50 ਕਿਲੋ ਦੀ ਮਿਲਣੀ ਹੈ ਤੇ 1000 ਰੁਪਇਆ ਇਹਦਾ ਰੇਟ ਲਿਖਿਆ ਗਿਆ। ਇਹ ਸਾਰੇ ਬੀਜ ਆਪਾਂ ਮੇਲਿਆਂ 'ਤੇ ਉਪਲਬਧ ਹੋਣਗੇ, ਉੱਥੋਂ ਸਾਰੇ ਖਰੀਦ ਕੇ ਲਿਆਈਏ ਤੇ ਆਪਣੇ ਬੀਜ ਘਰਾਂ ਦੇ ਵਿੱਚ ਲਾ ਕੇ ਜਾਂ ਖੇਤਾਂ ਦੇ ਵਿੱਚ ਬੀਜ ਕੇ ਆਪਾਂ ਵਧੀਆ ਫਸਲ ਪ੍ਰਾਪਤ ਕਰੀਏ।